ਹਾਂਜੀ ਮਿੱਤਰੋ, ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page Shonki Grewal ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹੋਏ ਆ ਆਪਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਹਾਨੂੰ ਗਾਂ ਦਿਖਾ ਰਿਹਾਗਾ, ਵਿਕਾਊ ਆ ਸੋਹਣੇ ਸੱਜਣੋ, ਫਾਰਮ ਵਾਲੀ ਵੱਡੇ ਕੱਦ ਕਾਠ ਦੀ ਗਾਂ ਗੀ ਤੇ ਪਹਿਲੇ ਸੂਏ ਚੰਗਾ ਦੁੱਧ ਦਿੱਤਾ ਹੋਇਆ ਤੇ ਦੂਜੇ ਸੂਏ ਹੁਣ ਸੂਣਾਗਾ, ਕੁਝ ਕੁ ਦਿਨ ਬਾਕੀ ਨੇ। ਚੰਗਾ ਸੀਮਨ ਲੱਗਿਆ ਹੋਇਆ, ਫਾਰਮ ਵਾਲੀ ਵੱਡੇ ਕੱਦ ਕਾਠ ਦੀ ਵੱਡੇ ਹਵਾਨੇ ਦੀ ਗਾਂ ਗੀ। ਬਾਬਾ ਜੀ ਦਾ ਫਾਰਮ ਆ, ਆਹ ਤੁਸੀਂ ਦੇਖ ਸਕਦੇ ਹੋ ਗਾਵਾਂ ਰੱਖੀਆਂ ਹੋਈਆਂ ਨੇ। ਡਿਟੇਲ ਆਪਾਂ ਸਾਰੀ ਬਾਬਾ ਜੀ ਤੋਂ ਲੈ ਕੇ ਦੇਵਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਐਦਾਂ ਦੀ ਆਪਣੀਆਂ ਹੋਰ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਰੇਟ ਵੀ ਗਾਂ ਦਾ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ, ਅੱਗੇ ਬਾਬਾ ਜੀ ਦਾ ਨੰਬਰ ਚਲਾ ਦਾਂਗੇ, ਤੁਸੀਂ ਉਹ ਤੇ ਕਾਲ ਕਰਕੇ ਫੁੱਲ ਜਾਣਕਾਰੀ ਲੈ ਸਕਦੇ ਹੋ। ਆਜੋ ਆਪਾਂ ਬਾਈ ਨਾਲ ਕਰੀਏ ਗੱਲਬਾਤ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਦੱਸ ਦਿਓ ਜੀ।
ਦਾਸ ਦੇ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ, ਫਾਰਮ ਦੀ ਸਾਡੀ ਗਊ ਆ।
ਹਾਂਜੀ।
ਪਹਿਲਾ ਸੂਆ ਇਹਨੇ ਅਠਾਈ ਉਨੱਤੀ ਕਿਲੋ ਉਹੀ ਖੁੱਲਾ ਹੀ ਤੋਲਿਆ ਪਹਿਲੇ ਸੂਏ।
ਪਹਿਲੇ ਸੂਏ। ਠੀਕ ਆ।
ਐਰਕੀ ਇਹ ਪੂਰਾ ਚਾਲੀ ਲੀਟਰ ਦੁੱਧ ਪਾਊਗੀ। ਜੇ ਉਦੋਂ ਹਿੰਮਤ ਵਾਲਾ ਬੰਦਾ ਤਾਂ ਪੰਤਾਲੀ ਵੀ ਲੈ ਸਕਦਾ।
ਠੀਕ ਹੈ ਜੀ।
ਚਾਲੀ ਦੀ ਅਸੀਂ ਲਿਖ ਕੇ ਗਾਰੰਟੀ ਦੇਵਾਂਗੇ, ਜੇ ਸਾਡੇ ਨਾਲ ਸਾਈ ਕਰ ਲੇ ਬੰਦਾ, ਚਾਲੀ ਲੀਟਰ ਤੋਲ ਕੇ ਦੇ ਦਿਆਂਗੇ ਸੂਈ ਦਾ।
ਠੀਕ ਹੈ।
ਠੀਕ ਆ ਜੀ।
ਤੇ ਬਾਕੀ ਸੇਵਾ ਤੇ ਵੀ ਹੁੰਦਾ ਹਨਾ?
ਦੂਜਾ ਸੂਆ, ਸੇਵਾ ਤੇ ਅਗਲੇ ਦੀ ਡਿਪੈਂਡ ਆ। ਸਾਡੇ ਕੋਲੇ ਹੁਣ ਇਹ ਚਾਲੀ ਲੀਟਰ ਦੀ ਗਾਰੰਟੀ ਹੈ।
ਠੀਕ ਹੈ।
ਚਾ ਤੁਸੀਂ ਚੱਡਾ ਦੇਖ ਲਓ, ਹਵਾਨਾ ਦੇਖ ਲਓ, ਹਜੇ ਤਾਂ ਇਹਦੇ ਚਾਰ ਪੰਜ ਦਿਨ ਪਏ ਆ, ਖਿੱਚਾਂ ਇਹਦੀਆਂ ਬਹੁਤ ਉਹ ਆ ਪਈ ਹੈ, ਕੋਈ ਹਜੇ ਆਏ ਨਹੀਂਗਾ ਵੀ ਉਹ ਆਗਾ ਵੀ ਹਜੇ ਇਹਨੇ ਹੋਰ ਖੁੱਲਣਾ।
ਪਏ ਆ ਜਾਣੀ। ਠੀਕ ਹੈ। ਤੇ ਠੋਸ ਹਵਾਨੇ ਦੇ ਵਿੱਚ ਆ ਹਨਾ, ਕੋਈ ਲੰਕਮਾ ਹਵਾਨਾ ਨਹੀਂ ਹਨਾ।
ਹਾਂਜੀ ਹਾਂ
ਤੇ ਬਾਕੀ ਥੋੜੀ ਜੀ ਭਾਲ ਜ਼ਰੂਰ ਹੈਗੀ ਆ ਹਨਾ।
ਹਾਂਜੀ, ਬਾਕੀ ਸਾਡੇ ਮੋਢੇ ਤੱਕ ਆਉਂਦੀ ਹੈ, ਪੂਰਾ ਕੱਦ ਬੇਲ ਪੂਰੀ ਹੈਗੀ।
ਕੱਦ ਵੀ ਚੰਗਾ ਹਨਾ।
ਹਾਂਜੀ,
ਠੀਕ ਹੈ। ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹਦਾ ਕੁਝ ਪਤਾ ਹੈਗਾ?
ਉਹ ਸੀਮਨ ਸੂਮਨ ਤਾਂ ਭਾਈ ਮੈਂ ਤਾਂ ਕਿਤੇ ਲਿਖਿਆ ਨਹੀਂਗਾ, ਸਾਡੇ ਜਵਾਕ ਨੂੰ ਪਤਾ, ਉਹ ਬਾਹਰ ਗਿਆ ਵਾ ਪਾਸੇ।
ਠੀਕ ਆ। ਠੀਕ ਹੈ, ਜਾਣੀ ਲੱਗਿਆ ਚੰਗਾ ਹੀ ਹੋਊਗਾ।
ਹਾਂ, ਲੱਗੇ ਚੰਗਾ। ਸਾਡੀਆਂ ਫਾਰਮ ਗਾਈਆਂ ਬੱਚੀਆਂ ਸੀ ਆਪਦੇ, ਵਧੀਆ ਹੀ ਸੀਮਨ ਹੁੰਦੇ ਹੈਗੇ, ਉਹ ਬੱਚਿਆਂ ਨੂੰ ਪਤਾ ਹੈ।
ਹਾਂ ਠੀਕ ਹੈ। ਠੀਕ ਹੈ।
ਹਾਂਜੀ,
ਤੇ ਚਵਾਈ ਚਬੂਈ ਚ ਕਿਵੇਂ ਰਹੀ, ਵਧੀਆ ਰਹੀ ਆ?
ਚੁਆਈ ਚੂਈ ਪੂਰੀ ਜਮਾ ਓਕੇ ਹੈ। ਬੰਦਾ ਆਪਦੀ ਤਸੱਲੀ ਕਰੂਗਾ, ਤਸੱਲੀ ਕਰਕੇ ਜਿਹਨੇ ਪੈਸੇ ਲਾਉਣੇ ਤਸੱਲੀ ਕਰੂਗਾ ਪੂਰੀ।
ਤੇ ਮਸ਼ੀਨ ਨਾਲ? ਠੀਕ ਹੈ, ਮਸ਼ੀਨ ਨਾਲ ਚੋਂਦੇ ਰਹੇ ਹੋ?
ਹਾਂਜੀ, ਮਸ਼ੀਨ ਨਾਲ ਹੱਥੀਂ ਵੀ ਚੁਆਈ ਜਾਂਦੀ, ਮਸ਼ੀਨ ਵੀ।
ਤੇ ਚਵਾਈ ਉਹ ਹੱਥੀਂ ਵੀ ਕਰ ਸਕਦੇ ਆ ਹਨਾ।
ਹਾਂਜੀ ਹਾਂਜੀ, ਜਮਾ ਓਕੇ ਹੈ ਜੀ।
ਠੀਕ ਹੈ। ਥਣਾ ਥੁਣਾ ਨੂੰ ਕਿਵੇਂ ਆ, ਸਹੀ ਹੈ? ਓਕੇ ਜਮਾ।
ਹਾਂਜੀ ਹਾਂਜੀ, ਇਹ ਪੰਜ ਦਿਨ ਤਾਂ ਖੁੱਲੇ ਹੀ ਲਊਗੀ, ਸੱਤ ਵੀ ਲੈ ਸਕਦੀ ਹੈ।
ਕਿੰਨੇ ਕੁ ਦਿਨ ਕੱਢਦੀ ਹੈ? ਠੀਕ ਹੈ।
ਹਾਂਜੀ
ਠੀਕ ਹੈ, ਉਹ ਬਾਕੀ ਪਰਮਾਤਮਾ ਨੂੰ ਪਤਾ ਹਨਾ, ਵੱਧ ਘੱਟ ਦਿਨ ਦਾ।
ਹਾਂ, ਪਰਮਾਤਮਾ ਨੂੰ ਪਤਾ। ਹਾਂਜੀ ਹਾਂਜੀ, ਹਜੇ ਤਾਂ ਆਰਡਰ ਬਹੁਤ ਘੱਟ ਹੈ, ਹਜੇ ਤਾਂ ਆਰਡਰ ਇਹਦਾ ਬਹੁਤ ਜ਼ਿਆਦਾ ਖੋਲਣਾ ਯਾਰ ਕੀ
ਠੀਕ ਹੈ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਰੇਟ ਕਿੰਨਾ ਕਰਦੇ ਆ?
ਰੇਟ ਇਹਦਾ ਜੀ ਡੇਢ ਲੱਖ ਰੁਪਈਆ।
ਡੇਢ ਲੱਖ।
ਹਾਂਜੀ।
ਠੀਕ ਆ ਬਈ, ਮਾਣ ਤਾਣ ਹੋ ਜੂ ਮੌਕੇ ਤੇ।
ਹਾਂ, ਮਾਨਤਾਨ ਹੋ ਜਾਊਗਾ ਮੌਕੇ ਤੇ। ਹਾਂਜੀ।
ਠੀਕ ਹੈ ਜੀ।
ਚਾਲੀ ਲੀਟਰ ਦੀ ਤਾਂ ਬੰਦਾ ਸਾਈ ਪਾ ਦੇ, ਚਵਾ ਕੇ ਦੇਊਂਗਾ।
ਅੱਛਾ, ਮਤਲਬ ਵੀ ਸੂਈ ਤੋਂ ਤੁਸੀਂ ਚਵਾ ਕੇ ਵੀ ਲੈ।
ਹਾਂ, ਸੂਈ ਤੋਂ ਬਾਅਦ ਜੇ ਕਿਸੇ ਨੂੰ ਆਇਆ ਨਾ ਵੀ ਦੁੱਧ ਦੇ ਚਾਲੀ ਲੀਟਰ ਬਾਬਾ ਕਹਿੰਦਾ, ਅੱਗੇ ਵੀ ਗਾਈਆਂ ਬਾਬੇ ਕੋਲ ਰਾਜਸਥਾਨ 'ਚ ਵੀ ਗਈਆਂ, ਹਰਿਆਣੇ 'ਚ ਵੀ ਗਈਆਂ, ਜਿੰਨਾ ਅਗਲੇ ਨੂੰ ਕਹਿੰਦਾ ਤੂੰ ਦੋ ਕਿਲੋ ਬਾਹਰ ਜਾਂਦੀਆਂ।
ਹਾਂ, ਹੂੰ, ਠੀਕ ਹੈ, ਠੀਕ ਹੈ।
ਹਾਂ ਹਾਂ, ਜੇ ਕਿਸੇ ਨੂੰ ਡਾਊਟ ਹੈ ਵੀ ਇੰਨਾ ਕਿਵੇਂ ਪਾ ਦੂਗੀ, ਅਗਲਾ ਸਾਈ ਪਾ ਦੇ, ਚਾਲੀ ਲੀਟਰ ਤੋਲ ਕੇ ਦੇ ਦੂੰਗਾ ਕੰਡੇ ਤੇ।
ਆਓ ਬੰਦਾ ਵੀ ਫਿਰ ਆਪਦੀ ਤਸੱਲੀ ਕਰਕੇ ਲੈ ਜੇ, ਚੋ ਕੇ ਲੈ ਜੇ ਹਨਾ, ਸੂਈ ਤੇ ਲੈ ਜੇ ਹਨਾ।
ਹਾਂ ਹਾਂ, ਤਸੱਲੀ ਕਰਕੇ। ਹਾਂ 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 ਹਾਂ, ਜੇ ਕਿਸੇ ਨੂੰ ਆਏ ਨਾ ਵੀ ਕਿ ਵੀ ਬੰਦ ਢੋਲ ਹੈ ਵੀ ਕਿੰਨਾ ਪਾਊਗੀ, ਬਾਕੀ ਹਜੇ ਦੱਸੀ ਜਾਣੀ ਤੈਨੂੰ ਵੀ ਆਰਡਰ ਤੁਸੀਂ ਰੋਜ਼ ਵੀਡੀਓ ਪਾਉਣੇ ਆ, ਗਾਂ ਹਜੇ ਤਾਂ ਤਿਆਰੀ ਪੂਰੀ ਫੜੀ ਨਹੀਂ।
ਹੂੰ, ਸਹੀ ਗੱਲ, ਸਹੀ ਗੱਲ ਆ, ਸਹੀ ਗੱਲ ਆ।
ਹਾਂ,
ਤੇ ਖੋਲ ਲਿਆ ਇਹਨੂੰ, ਗੇੜਾ ਦਵਾ ਦੇ। ਲਓ ਜੀ ਦੋਸਤੋ, ਦੂਜਾ ਸੂਆ ਇਹਨੇ ਸੂਣਾ, ਕੁਛ ਕੁ ਦਿਨ ਬਾਕੀ ਹੈ ਤੇ ਕੱਦ ਕਾਠ ਚੰਗੇ ਦੇ ਵਿੱਚ ਹੈ। ਹਵਾਨਾ ਇਹਦਾ ਠੋਸ ਆ, ਕੋਈ ਲਮਕ ਹਵਾਨਾ ਨਹੀਂ ਤੇ ਆਪ ਵੀ ਚੰਗੇ ਸੀਮਨ ਦੀ ਹੋਣੀ ਹੈ। ਚਲੋ ਉਹਦਾ ਰਿਕਾਰਡ ਨਹੀਂ ਪਤਾ, ਜਿਹੜਾ ਲੱਗਿਆ ਵਾ ਉਹ ਵੀ ਚੰਗਾ ਲੱਗਿਆ ਵਾ। ਤੇ ਬਾਕੀ ਤੁਸੀਂ ਫੇਸ ਦੇਖ ਸਕਦੇ ਹੋ, ਸੋਹਣਾ, ਬੇਲ ਚੰਗੀ ਹੈ, ਕੱਦ ਵੀ ਚੰਗਾ ਹੈ ਤੇ ਆਰਡਰ ਦੀ ਤਿਆਰੀ ਬਹੁਤ ਚੰਗੀ ਹੈ, ਪੂਰੀ ਜ਼ਬਰਦਸਤ ਆਰਡਰ ਦੀ ਤਿਆਰੀ ਹੈ। ਤੇ ਬਾਕੀ ਹਜੇ ਕੁਛ ਕੁ ਦਿਨ ਲੈ ਜੂ, ਮੈਂ ਇਹਦਾ ਵੀ ਹੋਰ ਚੰਗਾ ਆਰਡਰ ਤਿਆਰ ਕਰ ਲੈਣਾ ਨੇ। ਤੇ ਬਾਕੀ ਥੋੜੀ ਜਿਹੀ ਭਲੂਣ ਜ਼ਰੂਰ ਹੈਗੀ ਇੱਕ ਪਾਸੇ ਤੇ ਥਣ ਥੁਣ ਬਹੁਤ ਚੰਗਾ
ਉਹ ਬਹਿਣੀ ਵਾਲਾ ਪਾਸ ਬਹਿੰਦੀ ਉਲਟ ਪਾਸੇ ਹੈ,
ਤੇ ਬਾਕੀ ਮਸ਼ੀਨੀ ਚਵਾਈ ਦੇ ਲਈ ਵੀ ਬਹੁਤ ਵਧੀਆ ਰਹੂਗੀ ਤੇ ਮੈਂ ਇਹਦਾ ਵੀ ਹੱਥ ਦੀ ਚਵਾਈ ਨਾਲ ਵੀ ਚੰਗੀ ਰਹੂਗੀ।
ਹੱਥ ਨਾਲ ਵੀ ਜਿਵੇਂ ਮਰਜ਼ੀ ਚੋਈ ਜਾਓ।
ਮੋੜ ਲਾ। ਬਾਕੀ ਫੇਸ ਦੇਖ ਸਕਦੇ ਹੋ, ਬਹੁਤ ਸੋਹਣਾ, ਬੇਲ ਵੀ ਚੰਗੀ ਹੈ, ਕੱਦ ਵੀ ਚੰਗਾ ਹੈ ਤੇ ਇੱਕੋ ਜਿਹੇ ਥਾਣਾ ਦੇਖ ਸਕਦੇ ਹੋ ਤੁਸੀਂ, ਨਾੜਾਂ ਨੂੜਾਂ ਵੀ ਚੰਗੀਆਂ। ਬਸ ਲੈ ਚੱਲ ਬਾਬਾ। ਤੇ ਦੂਜੇ ਪਾਸੇ ਵੀ ਤੁਸੀਂ ਆਰਡਰ ਦੇਖ ਸਕਦੇ ਹੋ, ਬਹੁਤ ਚੰਗਾ ਹੈਗਾ ਤੇ ਚੜਾਈ ਚੜੂਈ ਵੀ ਚੰਗੀ ਹੈ, ਸਾਰੇ ਪੱਖਾਂ ਤੋਂ ਚੰਗੀ ਆ, ਸਾਫ ਸੁਥਰੀ ਹੈ। ਬਾਕੀ ਚੰਗੇ ਦੁੱਧ ਦੀ ਉਮੀਦ ਹੈ। ਬਾਕੀ ਅੱਗੇ ਤੁਸੀਂ ਅੰਦਾਜ਼ਾ ਲਾਉਣਾ ਵੀ ਕਿੰਨਾ ਦੁੱਧ ਦੇ ਸਕਦੀ ਹੈ ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਵਹਿੜ ਨੂੰ ਖਰੀਦ ਸਕਦੇ ਹੋ। ਮੁੱਲ ਡੇਢ ਲੱਖ ਆ, ਬਾਕੀ ਮਾਣ ਤਾਣ ਹੋ ਜਾਊਗਾ। ਆਰਡਰ ਦੇਖ ਸਕਦੇ ਹੋ, ਨਾੜਾਂ ਨੂੜਾਂ ਚੰਗੀਆਂ, ਐਨ ਜਮਾ ਇੱਕੋ ਜਿਹਾ ਥਾਣਾ। ਦੂਸਰੇ ਪਾਸੇ ਤੋਂ ਦੇਖ ਸਕਦੇ ਹੋ ਤੁਸੀਂ ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਡਿਟੇਲ ਤਕਰੀਬਨ ਤੁਹਾਨੂੰ ਆਪਾਂ ਸਾਰੀ ਲੈਤੀ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।